ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਕਾਜੀਕੋਟ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ। ਇਸ ਘਰ ਚੋਂ ਪਹਿਲਾਂ ਕਾਫੀ ਟਾਈਮ ਪਹਿਲਾਂ ਵੀਡੀਓ ਬਣੀ ਸੀ, ਅੱਜ ਫੇਰ ਪਹੁੰਚੇ ਹਾਂ। ਦੋ ਵਹਿੜਾਂ ਸੇਲ ਕਰਨੀਆਂ, ਬਹੁਤ ਹੀ ਸੋਹਣੀਆਂ ਸੁਨੱਖੀਆਂ ਤਾਜ਼ੀਆਂ ਸੂਈਆਂ। ਬਾਕੀ ਦੀ ਜਾਣਕਾਰੀ ਆਪਾਂ ਭਾਜੀ ਕੋਲ ਲੈ ਲਾਂਗੇ। ਹਰ ਵੇਲੇ ਬੇਨਤੀ ਕਰਦੇ ਹਾਂ, ਕਿਸੇ ਭੈਣ ਭਰਾ ਨੇ YouTube ਤੋਂ ਕਿਸੇ ਵੀ ਚੈਨਲ ਤੋਂ ਕੋਈ ਵੀ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ ਤੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਉਲਾਂਭਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਉਂਦੇ ਆ ਇਹਨਾਂ ਦੀ, ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਹੈ ਜੀ?
ਠੀਕ ਠਾਕ, ਤੁਸੀਂ ਸੁਣਾਓ ਵੀਰ ਜੀ?
ਤੇ ਦੋ ਹੀ ਵਹਿੜਾਂ ਸੇਲ ਕਰ ਰਹੇ ਜੀ?
ਦੋ ਹੀ ਵੀਰ ਜੀ, ਦੋ ਹੀ।
ਠੀਕ ਹੈ ਜੀ, ਐਡਰੈਸ ਦੱਸ ਦਿਓ ਜੀ ਆਪਣਾ।
ਐਸਾ ਵੀਰ ਜੀ, ਤਰਨਤਾਰਨ ਪਿੰਡ ਕਾਜੀਕੋਟ।
ਠੀਕ ਹੈ ਜੀ।
ਸੜਕ ਨੂੰ ਕਿਲੋਮੀਟਰ ਨਾਲ ਹੀ ਹੈ ਪਿੰਡ ਆਪਣਾ।
ਠੀਕ ਹੈ ਜੀ। ਹਾਂਜੀ। ਨਾਮ ਕੀ ਹੈ ਜੀ ਆਪਣਾ?
ਨਾਮ ਮੇਰਾ ਭਾਜੀ ਕਾਲੂ।
ਠੀਕ, ਫੋਨ ਨੰਬਰ?
ਫੋਨ ਨੰਬਰ ਵਿੱਚ ਲਿਖਾ ਦੇਣਾ।
ਸਕਰੀਨ ਤੇ ਲਿਖ ਦਾਂਗੇ ਹਨਾ, ਯਾਦ ਨਹੀਂਗਾ।
ਠੀਕ ਹੈ ਵੀਰ ਜੀ।
ਠੀਕ ਆ। ਹਾਂਜੀ। ਤੇ ਆਉਂਦੇ ਜਾਂਦੇ ਹੀ ਰਹਿੰਦੇ ਆ ਪਸ਼ੂ ਆਪਣੇ ਕੋਲ?
ਆਉਂਦੇ ਜਾਂਦੇ।
ਤੇ ਸ਼ੁਰੂਆਤ ਕਿਹੜੀ ਤੋਂ ਕਰੀਏ ਜੀ?
ਇੱਥੋਂ ਕਰੀਏ ਭਾਜੀ ਪਹਿਲਾਂ।
ਆਹ ਵੇਖੋ ਜੀ, ਸਾਹੀਵਾਲ ਏ।
ਹਾਂਜੀ, ਸਾਹੀਵਾਲ ਜਰਸੀ ਕ੍ਰੋਸ ਹੀ ਹੈ ਗਰੈਂਡੋ।
ਠੀਕ ਆ। ਤੇ ਮਗਰ ਬੱਚਾ ਵੱਛਾ?
ਜੀ, ਵੱਛਾ ਜੀ।
ਤੇ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਆ ਜੀ?
ਭਾਜੀ ਹੋ ਗਏ 10 ਦਿਨ।
10 ਦਿਨ ਹੋ ਗਏ ਆ। ਤੇ ਕਿੰਨਾ ਦੁੱਧ ਜੀ ਇਹਦੇ ਕੋਲ?
ਪੱਕਾ 16 ਕਿਲੋ ਆ।
16 ਕਿਲੋ?
ਹਾਂਜੀ, 14 ਦੀ ਗਰੰਟੀ ਦੇਵਾਂਗੇ।
ਠੀਕ ਹੈ ਜੀ।
ਭਾਵੇਂ ਉਦਾਂ ਮੰਗਾ ਲੇ, ਭਾਵੇਂ ਦੋ ਡੰਗ ਚੋਵੇ ਯਾਰ ਘਰੇ।
ਠੀਕ ਹੈ, 16 ਕਿਲੋ ਦੁੱਧ ਹਾਜ਼ਰ ਹੈ।
ਗਰੰਟੀ ਵਾਲਾ ਹੋਊ ਭਾਜੀ।
ਠੀਕ ਹੈ ਜੀ।
ਭਾਈ ਨਾ ਘਟੂਗਾ, ਇਹਨੇ ਕੋਈ ਉਲਾਂਭਾ ਨਾ ਆਊਗਾ।
ਤੇ ਸੂਆ ਕਿੰਨਵਾਂ ਹੋਊਗਾ ਇਹਦਾ?
ਸੂਆ ਲਾ ਲਓ, ਦੂਜਾ ਹੋਊਗਾ ਤੇ ਤੀਜਾ ਲਾ ਲਓ, ਉੱਥੇ ਹੀ ਆ।
ਤੇ ਚਵਾਈ ਰੱਸੀ ਪਾ ਕਰਦੇ ਕਿ?
ਉਹਨੇ ਧਾਰਾਂ ਮਾਰ ਕੇ ਵਿਖਾ ਦੇਣੀ ਆਪਾਂ।
ਠੀਕ ਹੈ, ਰੱਸੀ ਤੋਂ ਬਿਨਾਂ ਹੀ?
ਨਾ, ਰੱਸੀ ਪਾ ਕੇ, ਬੱਚਾ ਲਾ ਕੇ।
ਰੱਸੀ ਪਾ ਕੇ। ਹਾਂਜੀ। ਤੋਰੋ ਜੀ ਇਹਨੂੰ, ਖੋਲੋ ਇੱਕ ਵਾਰ।
ਇੱਧਰ ਪਾਸੇ ਆ ਪੁੱਤ, ਮੁੰਡਾ ਚੁੱਕ।
ਖੋਲ ਕੇ ਦਿਖਾਓ ਇਹਨੂੰ। ਬਾਕੀ ਕੱਦ ਕਾਠ ਵੱਲੋਂ ਪੂਰੀ ਵੱਡੀ ਆ, ਸੋਹਣੀ ਸੁਨੱਖੀ ਆ। ਆਹ ਵੱਛਾ ਇਹਦਾ।
ਆਹ ਬੱਚਾ।
ਆ ਜਾਓ। ਜਾਣ ਦੋ।
ਮੁੰਡਾ ਪਾਸੇ ਕਰ।
ਦੇਸੀ ਵਹਿੜ ਆ ਜੀ, ਦੇਸੀ ਜਿਹਨੂੰ ਕਹਿ ਦਿੰਦੇ ਉਹ ਵਹਿੜ ਆ ਇਹ। ਦੁੱਧ ਮੱਝਾਂ ਵਰਗਾ ਹੋਣਾ ਦਾ, ਥਣ ਵੀ ਮੱਝਾਂ ਵਰਗਾ ਲੱਗਾ।
ਦੁੱਧ ਚਿੱਟਾ ਭਾਜੀ।
16 ਕਿਲੋ ਭਾਈ ਦੱਸਦਾ, ਕਹਿੰਦਾ 14 ਲੀਟਰ ਦੀ ਗਰੰਟੀ ਦੇਣੀ ਆ। ਗਰੰਟੀ ਤੇ ਨਾ ਜਾਇਓ ਤੁਸੀਂ, ਆ ਕੇ ਚੋ ਕੇ ਖੜਿਓ ਆਪਣੀ। ਆ ਜਾਓ, ਮੋੜ ਲਿਆਓ ਜੀ। ਬਾਕੀ ਪੂਰੇ ਵੱਡੇ ਕੱਦ ਦੀ ਮਾਲਕ ਆ, ਪੂਰੀ ਤਗੜੀ ਆ ਜੀ, ਲਿੱਸੀ ਨਹੀਂ ਕਿਸੇ ਬੰਨਿਓਂ ਵੀ, ਕਾਇਮ ਆ।
ਹਾਂ ਪੁੱਤ ਓਏ, ਸ਼ਾਇਦ।
ਤੇ ਥਣ ਵੀ ਸੋਹਣੇ ਲੱਗੇ ਆ ਜੀ। ਕਰੋ ਚੈੱਕ। ਆਹ ਵੇਖੋ, ਕਰੋ ਚੈੱਕ।
ਬਾਲਟੀ ਫੜਿਓ ਮਾਲਿਕਾ।
ਇਦਾਂ ਕਹਿੰਦੇ ਧਾਰਾਂ ਮਾਰ ਕੇ ਦਿਖਾ ਦੇਣੀਆਂ ਵਾ।
ਬਾਲਟੀ ਫੜੀ, ਬਾਲਟੀ। ਮੁੰਡਾ ਪਾਸੇ ਕਰ ਦੇ।
ਥਣਾਂ ਦੀ ਭਾਜੀ ਕੋਈ ਵਾਧ ਘਾਟ ਤੇ ਨਹੀਂ ਹੈਗੀ?
ਨਾ ਭਾਜੀ, ਇੱਕ ਧਾਰ ਦਾ ਫਰਕ ਹੋਊਗਾ।
ਠੀਕ ਆ। ਆਹ ਵੇਖੋ ਜੀ, ਇਦਾਂ ਬੱਚਾ ਛੱਡ ਕੇ ਤੇ ਰੱਸੀ ਪਾ ਲੈਣੀ ਆ।
ਬਾਕੀ ਬੜੇ ਸ਼ੌਂਕ ਨਾਲ ਰੱਖਦੇ ਆ ਕਈ ਭੈਣ ਭਰਾ। ਦੇਸੀ ਵਹਿੜਾਂ 'ਚ ਆ ਜਾਂਦੀ ਆ ਇਹ, ਸਾਹੀਵਾਲ ਆ। ਕਰੋ ਚੈੱਕ। ਦੁੱਧ ਹੁਣ 14 ਕਿਲੋ ਚਵਾ ਕੇ ਦਊਗੇ ਕਿ 16 ਕਿਲੋ?
ਭਾਜੀ, 14 ਕਿਲੋ ਪੱਕਾ ਨਾ, ਗਰੰਟੀ ਵਾਲਾ।
ਠੀਕ ਆ।
ਹਾਂਜੀ, ਵੇਖੋ ਚਵਾ ਬੈਠ ਦਾ।
ਥਣਾਂ ਦੀ ਕੋਈ ਵਾਧ ਘਾਟ ਨਹੀਂ ਹੈਗੀ ਜੀ?
ਇੱਕ ਧਾਰ ਨਾ ਫਰਕ ਹੋਊ।
ਕਰੋ ਜੀ, ਚਵਾ ਵੇਖ ਲਓ ਜੀ। ਆਹ ਵੇਖੋ ਜੀ, ਧਾਰਾਂ ਮਾਰ ਕੇ ਦਿਖਾਉਣ ਡਏ ਆ। ਕਰੋ ਚੈੱਕ, ਮਾਰ ਦੋ ਭਾਜੀ। ਬਾਕੀ ਜਿਹੜੇ ਭੈਣ ਭਰਾ ਨੇ ਲੈ ਕੇ ਜਾਣੀ, ਉਹ ਵੀ ਆਪਣੀ ਚੰਗੀ ਤਰ੍ਹਾਂ ਤਸੱਲੀ ਕਰ ਲੇ। ਆਹ ਵੇਖੋ ਜੀ, ਕਰੋ ਚੈੱਕ ਚਵਾ। ਠੀਕ ਆ ਵੀਰ ਜੀ।
ਆ ਗਿਆ ਨਾ, ਵੇਖ ਲਓ।
ਤੇ ਕਿੰਨਾ ਮੁੱਲ ਕਰਨਾ ਜੀ ਇਹਦਾ?
ਮੁੱਲ ਬਈ 50 ਕਰ ਲਈਏ।
ਨਾ, ਜਾਇਜ਼ ਜਿਹਾ ਕਰੋ, ਜਾਇਜ਼ ਜਿਹਾ। ਦੇਣ ਵਾਲਾ ਹੀ ਕਰੋ, ਫਿਕਸ ਜਿਹਾ। ਹਾਂਜੀ।
45 ਦੀ ਦੇ ਦਈਏ।
ਛੋੜ ਕਰ ਦਿਓ ਮੌਕੇ ਤੇ।
2000 ਹੋਰ ਕਰ ਦਾਂਗੇ।
45 ਚੋਂ?
ਹਾਂਜੀ।
43,000 ਦੀ?
ਹਾਂਜੀ।
ਠੀਕ ਹੈ ਜੀ, ਤੇ ਦੁੱਧ 14 ਕਿਲੋ?
14 ਕਿਲੋ ਪੱਕਾ ਭਾਜੀ।
ਬਾਕੀ ਆਪਣਾ ਆ ਕੇ ਚੋ ਕੇ ਖੜੇ ਕੇ।
ਤੈਨੂੰ ਚੋ ਲੈਣੀ ਹੈ, ਪੈਸੇ ਦੇਣੇ।
ਤਸੱਲੀ ਕਰ ਲੈ ਆ ਕੇ, ਹਨਾ?
ਭਾਜੀ, ਤੈਨੂੰ ਪੈਸੇ ਦੇ ਆ ਕੇ ਚੋ ਲੈ, ਉਹ ਚੰਗੀ ਆ।
ਜੀ, ਜੀ, ਜੀ।
ਲਾਮਾ ਨਹੀਂ ਕੋਈ ਲਈਦਾ।
ਬਿਲਕੁਲ ਜੀ, ਬਿਲਕੁਲ।
ਆਪਣੀ ਆ ਕੇ ਚੋਣ।
ਹਾਂਜੀ।
ਬਾਕੀ ਦੁੱਧ ਆ ਕੇ ਗਰੰਟੀ ਵਾਲੀ ਆ।
ਠੀਕ ਹੈ ਜੀ, ਠੀਕ ਹੈ। ਤੇ ਚਵਾਈ ਇਹਦੀ ਰੱਸੀ ਪਾ ਕੇ ਹੀ ਹੁੰਦੀ ਜੀ?
ਪਾ ਕੇ, ਰੱਸੀ ਪਾ ਕੇ।
ਹਾਂਜੀ, ਤੇ ਦੂਜੇ ਨੰਬਰ ਵਾਲੀ ਬਾਰੇ ਦੱਸੀਏ ਜੀ।
ਦੂਜੀ ਭਾਈ ਪਰਸੋਂ ਸੂਈ ਹਲੇ।
ਠੀਕ ਆ, ਬੱਚਾ ਕੀ ਮਗਰ ਇਹਦੇ?
ਵੱਛੀ ਮਗਰ।
ਵੱਛੀ ਮਗਰ ਆ।
ਹਾਂਜੀ।
ਤੋਰੋ ਇਹਨੂੰ ਵੀ ਜੀ। ਆਹ ਵੇਖੋ, ਜਰਸੀ ਦੀ ਵੱਛੀ ਮਗਰ ਆ ਤੇ ਜਰਸੀ ਆਪ ਆ। ਸੋਹਣੀ ਸੁਨੱਖੀ ਇਹ ਵੀ ਪੂਰੀ ਆ। ਆਹ ਵੇਖੋ, ਕਰੋ ਚੈੱਕ। ਆਪਣਾ ਕੰਮ ਆ ਜੀ ਵੀਡੀਓ ਬਣਾਉਣ ਦਾ ਤੇ ਤਸੱਲੀ ਕਰਨਾ ਫਰਜ਼ ਬਣਦਾ ਜੀ ਗਾਹਕ ਦਾ। ਆਹ ਵੇਖੋ ਜੀ। ਆ ਜਾਓ।
ਅੱਗੇ ਠੰਡੀ ਧੀਰੀ ਆ।
ਠੀਕ ਆ। ਆਹ ਵੇਖੋ ਜੀ।
ਦੇਖੋ, ਬਾਕੀ ਬੱਚਾ ਲੱਗਦਾ ਧਾਰਾਂ ਮਾਰ।
ਕਿੰਨਾ ਦੁੱਧ, ਕੋਈ ਗੱਲ ਨਹੀਂ, ਆਪੇ ਚੋ ਕੇ ਵੇਖੂਗਾ ਜਿਹੜਾ ਭੈਣ ਭਰਾ ਹੁੰਦਾ, ਆਪੇ ਚੋ ਕੇ ਖੜੂਗਾ। ਆ ਠੰਡੀ ਆ ਬਾਕੀ, ਆਹ ਵੇਖੋ ਜੀ। ਸੂਈ ਨੂੰ ਕਿੰਨੇ ਦਿਨ ਦੱਸਿਆ ਵਾ?
ਜੀ।
ਅੱਜ ਚੌਥਾ ਵਜੇ ਨਹੀਂ ਆ।
ਤੀਜਾ।
ਤੀਜਾ।
ਤੀਜਾ ਦਿਨ ਆ ਇਹਨੂੰ। ਆ ਜਾਓ, ਤੋਰ ਲਓ ਇਹਨੂੰ, ਤੋਰ ਲਓ। ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਭਾਈ 11 ਕਿਲੋ ਬੋਲਾ ਹੀ ਆ।
11, ਆ ਜਾਓ, ਆ ਜਾਓ, ਮੋੜ ਲਿਆਓ, ਮੋੜ ਲਿਆਓ, ਆ ਜਾਓ।
ਪਰਸੋਂ ਸੂਈ, 11 ਕਿਲੋ ਬੋਲਾ।
ਠੀਕ ਹੈ, 11 ਕਿਲੋ ਬੋਲਾ ਇਹਦੇ ਕੋਲ ਜਿਹੜਾ ਹਾਜ਼ਰ ਆ। ਇਹਨੂੰ ਘੁਮਾਇਓ ਮਾੜਾ ਜਿਹਾ ਮੂੰਹ ਇਹਦਾ ਇੱਕ ਵਾਰ। ਇੱਥੇ ਢੱਕ ਲਓ, ਇੱਥੇ ਢੱਕ ਲਓ। ਆਹ ਵੇਖੋ ਜੀ, ਸੋਹਣੀ ਸੁਨੱਖੀ ਆ ਜੀ। ਲੈ ਜਾਓ।
ਮਗਰ ਇਹਦੇ ਵੱਛੀ ਆ ਜੀ, ਇੱਕ ਮਗਰ ਵੱਛੀ ਆ ਤੇ ਇੱਕ ਮਗਰ ਵੱਛਾ ਜੀ, ਦੋ ਹੀ ਵੈੜਾਂ ਵਾ। ਬਾਕੀ ਇਹਦਾ ਮੁੱਲ ਪੁੱਛਾਂ ਕਿੰਨਾ ਕਰਦੇ ਆ।
ਆ ਗਿੱਲਾ ਕਰੋ ਭਾਈ ਹਲੇ।
ਹਾਂਜੀ।
ਇੱਧਰ ਵੇਖੋ ਤੁਸੀਂ।
ਆ ਵੱਛੀ ਨਾੜੂ ਜਿਹਾ ਗਿੱਲਾ ਹੀ ਆ ਜੀ।
ਇੱਧਰ ਮੈਂ
ਹਾਂਜੀ, ਆਹ ਵੇਖੋ ਜੀ। ਠੀਕ ਆ। ਤੇ ਕਿੰਨਾ ਕਰਨਾ ਮੁੱਲ ਇਹਦਾ?
ਯਾਰ ਮੁੱਲ ਦੱਸੋ ਭਾਈ, 45 ਕਰ ਲਈਏ?
ਨਹੀਂ, ਜਾਇਜ਼ ਜਿਹਾ ਕਰ ਦਿਓ।
ਦੱਸ ਦਿਓ ਤੁਸੀਂ ਕੀ ਕਹਿੰਦੇ ਹੋ।
ਨਹੀਂ, ਕਰ ਦਿਓ।
ਨਹੀਂ, ਤੁਸੀਂ ਕਰ ਦਿਓ ਜੋ ਕਰਨਾ।
ਚੰਗਾ ਲੱਗਦਾ ਤੁਹਾਨੂੰ ਓਨਾ ਕਰ ਦਿਓ ਜੀ।
ਨਹੀਂ, ਜੋ ਕਰਾਉਣਾ ਕਰਾ ਲਓ।
ਨਹੀਂ, ਕੋਈ ਗੱਲ ਨਹੀਂ, ਤੁਸੀਂ ਦੱਸੋ ਜੀ।
ਮੈਂ ਜੋ ਭਾਈ ਕਰਾਉਣਾ ਕਰਾ ਲਓ ਤੁਸੀਂ।
<laughs> ਮੈਂ ਕੀ ਬੋਲਣਾ ਇਹਦੇ ਵਿੱਚ ਜੀ?
ਬੋਲੋ ਜੋ।
ਤੁਹਾਡੀ ਚੀਜ਼ ਆ, ਤੁਸੀਂ ਆਪੇ ਦੱਸ ਦਿਓ ਜੀ।
ਦੋ ਸੱਠ ਦੇ ਚ ਵੀ।
ਹਾਂਜੀ।
ਦੋ ਸੱਠ ਦੇ।
ਦੋ ਹੀ ਛੱਡ ਦਿਓ ਜੀ।
ਹਾਂ ਨਾ, 42,000 ਦੇ ਦਾਂਗੇ ਸਾਰੀ।
ਠੀਕ ਹੈ ਜੀ।
ਹਾਂਜੀ।
ਬਾਕੀ ਮੌਕੇ ਤੇ ਕਰ ਦੋਗੇ ਥੋੜ੍ਹੀ ਬਹੁਤੀ ਛੋਟ?
ਮੌਕੇ ਯਾਰ ਸਾਡੇ ਕੋਲ ਸੋਲ ਕਰ ਦਾਂਗੇ ਛੋਟ।
ਬਾਕੀ ਫੋਨ ਲਾ ਲੇ ਕੋਈ ਭੈਣ ਭਰਾ ਜਿਹਨੂੰ ਪਸੰਦ ਹੋਣ ਦੋਵਾਂ ਚੋਂ ਕੋਈ, ਜਿਹੜੇ ਜੇ ਜੋੜੇ ਵਾਲਾ ਆ ਗਿਆ ਕੋਈ ਤੇ।
ਜੋੜੇ ਵਾਲਾ ਕੋਈ ਕਰ ਲਾਂਗੇ ਜਿੰਨਾ ਕਹੋਗੇ।
ਖੁੱਲ੍ਹਾ ਕਰ ਦੋ ਕਿ ਮਾਣ ਤਾਣ?
ਖੁੱਲ੍ਹਾ ਕਰ ਦਾਂਗੇ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਬਾਕੀ ਲਾ ਲਿਓ ਫੋਨ ਤੇ ਵੀਡੀਓ ਸ਼ੇਅਰ ਕਰ ਦਿਓ। ਆ ਕੇ ਆਪਣੀ ਦੋ ਟਾਈਮ ਦੀ ਚਵਾਈ ਕਰਕੇ ਚੈੱਕ ਪਾਸ ਕਰਕੇ ਲੈ ਕੇ ਜਾਇਓ ਜੀ। ਧੰਨਵਾਦ।